ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸ카ਾਈ ਨਿਊਜ਼ ਪੰਜਾਬ ਤੇ ਮੈਂ ਹਾਂ ਗਗਨਦੀਪ ਸਿੰਘ ਇਸ ਵੇਲੇ ਦੀ ਵੱਡੀ ਖਬਰ ਜੁੜੀ ਹੈ ਅੰਮ੍ਰਿਤਸਰ ਤੋਂ ਜਿੱਥੇ 에어ਪੋਰਟ ਦੇ ਥਾਣਾ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਇਸ ਗੈਂਗ ਦੇ ਨਾਲ ਸਬੰਧ ਰੱਖਦੇ ਸਨ ਜਿਹੜੀ ਪਿਸਤੌਲ ਦੀ ਨੋਕ ਤੇ ਲੁੱਟਾਂ ਖੋਹਾਂ ਕਰਦੀ ਸੀ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਚੱਕ ਸਕੰਦਰ ਦੇ ਕੱਚੇ ਮਾਰਗ ਦੇ ਉੱਤੇ ਜਦੋਂ ਪੁਲਿਸ ਪਾਰਟੀ ਗਸ਼ਤ ਉੱਤੇ ਨਿਕਲੀ ਤਾਂ ਤਿੰਨ ਨੌਜਵਾਨ ਪੁਲਿਸ ਦੀ ਗੱਡੀ ਨੂੰ ਵੇਖ ਕੇ ਖੇਤਾਂ ਵੱਲ ਭੱਜਦੇ ਨਜ਼ਰ ਆਏ ਜਦੋਂ ਮੁਸਤੈਦੀ ਵਰਤ ਕੇ ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਦੇ ਕੋਲੋਂ ਇੱਕ ਕਿਰਚ ਜਿਹੜੀ ਬਰਾਮਦ ਕੀਤੀ ਗਈ ਜਿਸ ਤੋਂ ਬਾਅਦ ਪੁਸ਼ਪੜਤਾਲ ਕੀਤੀ ਗਈ ਤੇ ਪੈੜਾ ਨੱਪਦੇ ਹੋਏ ਬਾਕੀ ਦੋ ਭੱਜੇ ਮੁਲਜ਼ਮਾਨ ਨੂੰ ਵੀ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕੋਲੋਂ ਇੱਕ ਪਿਸਤੌਲ ਤੇ ਹੋਰ ਵੀ ਇਤਰਾਜ਼ਯੋਗ ਸਮਾਨ ਜਿਹੜਾ ਹੈ ਉਹ ਬਰਾਮਦ ਕੀਤਾ ਹੈ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਸਾਹਿਬ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਦੇ ਉਤੇਸ਼ ਕੰਜਾ ਕਸਿਆ ਜਾ ਰਿਹਾ ਹੈ ਤੇ ਨਾਲ ਹੀ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਮਾਣਯੋਗ ਅਦਾਲਤ ਦੇ ਵਿੱਚ ਇਹਨਾਂ ਤਿੰਨਾਂ ਮੁਲਜ਼ਮਾ ਨੂੰ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਲਿਆ ਜਾਵੇਗਾ ਤੇ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਜਿਹੜੇ ਹੋ ਸਕਦੇ ਨੇ ਸੋ ਹੋਰ ਕੀ ਕੁਝ ਕਿਰਨ ਆ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀਆਂ ਦਾ ਆਉ ਸੁਣਦੇ ਆ ਅਸੀਂ ਮੁਕੱਦਮਾ ਨੰਬਰ 10 ਦੇ ਸਬੰਧ ਦੇ ਵਿੱਚ ਕਰ ਰਹੇ ਹਾਂ ਜਿਹੜਾ ਅਸੀਂ ਆਮ ਜਨਤ ਦੇ ਵਿੱਚ ਜਿਹੜਾ ਹੈਗਾ ਥਾਣਾ 에ਅਰਪੋਰਟ ਦੇ ਵਿੱਚ ਜਿਹੜਾ ਦਰਜ ਕੀਤਾ ਆ ਇਸ ਥਾਣੇ ਦੇ ਵਿੱਚ ਇੱਕ ਕਰਨ ਮਸੀ ਸਾਗਰ ਸ਼ਰਮਾ ਅਤੇ ਮਦਨ ਮਸੀ ਜਿਹੜਾ ਹੈਗਾ ਇਹ ਫੜੇ ਗਏ ਨੇ ਵਿਅਕਤੀ ਫੜੇ ਗਏ ਨੇ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਦੋ ਪਿਸਤਲ 32 ਬੋਲ ਪੰਜ ਕਾਰਤੂਸ ਇੱਕ ਖਡਾਉਣਾ ਪਿਸਤਲ ਤੇ ਖਲੋਈ ਦੀ ਕਿਰਤ ਜਿਹੜੀ ਹੈ ਬਰਾਮਦ ਕੀਤੀ ਆ ਇਹਦੇ ਵਿੱਚ ਦੱਸਣਾ ਚਾਹਾਂਗੇ ਕਿ ਜਿਹੜਾ ਮਦਨ ਮਸੀ ਹੈਗਾ ਇਹਦੇ ਤੇ ਆਲਰੇਡੀ ਚਾਰ ਮੁਕੱਦਮੇ ਜਿਹੜੇ ਦਰਜ ਆ ਗਏ ਦੋ ਔਰ ਇੱਕ ਮੁਕਦਮਾ ਇਹਦੇ ਉੱਤੇ 307 ਦਾ ਦਰਜ ਹੈਗਾ ਸੋ ਇਹ ਬੜਾ ਹਾਰਡ ਕੋਰ ਕ੍ਰਿਮੀਨਲ ਸੀਗਾ ਜਿਹੜਾ ਇਹਨੂੰ ਫੜਿਆ ਗਿਆ ਹੈ ਉਹਦੇ ਵਿੱਚ ਬੜੀ ਵੱਡੀ ਨੂੰ ਕਾਮਯਾਬੀ ਮਿਲਿਆ ਐ ਐਸਐਚਓ 에어ਪੋਰਟ ਤੇ ਇਹਨਾਂ ਦੀ ਟੀਮ ਨੇ। ਵਿਕਸੇਬਾ ਲੋਕ ਸਭਾ ਦੀ ਇਲੈਕਸ਼ਨਸ ਨੇ ਕੀ ਲੱਗਦਾ ਕਿ ਇਸਤਾਨ ਦੇ ਜਿਹੜੇ ਲੋਕ ਨੇ ਜਿਹੜੇ ਰਿਵਰਵਲਸ ਜਿਨ੍ਹਾਂ ਨੂੰ ਫੜਿਆ ਜਾ ਰਹੇ ਨੇ ਲੱਗਦਾ ਸੋ ਕੋਈ ਕੋਈ ਅਟੈਕ ਕਰਨ ਦੀ ਕੋਸ਼ਿਸ਼ ਸੀਗੀ ਲੈ ਕਿਸ ਤਰ੍ਹਾਂ ਸੀਗਾ ਸਾਰਾ ਨਹੀਂ ਦੇਖੋ ਇਹ ਤਾਂ ਜਿਹੜੀ ਹੈਗੇ ਨਾ ਡਿਡੈਕਸ਼ਨ ਹੁੰਦੀ ਆ ਕਿ ਤੁਹਾਡੇ ਕੋਲ ਸੀਕ੍ਰੀਟ ਇਨਫੋਰਮੇਸ਼ਨ ਹੁੰਦੀ ਹੈ ਕੋਈ ਬੰਦਾ ਕ੍ਰਿਮੀਨਲ ਕਾਰਾਈਂ ਕੋਈ ਕਰ ਰਿਹਾ ਹੁੰਦਾ ਤੇ ਉਹਦੇ ਵਿੱਚ ਜਿਹੜੀ ਤੁਸੀਂ ਹੈਗੀ ਉਹਨੂੰ ਡਿਟੈਕਟ ਕਰਦੇ ਹੋ ਤਾਂ ਰੂਟੀਨ ਪੁਲਿਸ ਆ ਜਿਹੜਾ ਹੈਗਾ ਕੋਈ ਅਸੀਂ ਦੂਸਰੀ ਗੱਲ ਦੀ ਇਹਨਾਂ ਦੀ ਏਸ ਸਰ ਕੀ ਹੈ ਜੀ ਜਿਹੜਾ ਸਾਰਿਆਂ ਦੀ ਏਸ ਜਿਹੜੀ ਹੈਗੀ 20 ਤੋਂ 25 ਸਾਲ ਦੇ ਵਿੱਚ ਵਿੱਚ ਆ ਔਰ ਇਹਨਾਂ ਦੀ ਐਜੂਕੇਸ਼ਨ ਵੀ ਜਿਹੜੀ ਹੈਗੀ ਆ 8 ਤੋਂ ਲੈ ਕੇ ਪਲੱਸ 2 ਤੱਕ ਸਰ ਬੈਕਗਰਾਉਂਡ ਕੀ ਹੈ ਜੀ ਇਹਨਾਂ ਦੀ ਬੈਕਗਰਾਉਂਡ ਇਹਨਾਂ ਦੀ ਲੁੱਟਖੋਹ ਕਰਨ ਦੀ ਵਾਅਦਾਦਦੀ ਜਿਹੜੀ ਹੈਗੀ ਆ ਔਰ ਇਹਨਾਂ ਦੇ ਮਤਨ ਜਿਹੜਾ ਹੈਗਾ ਉਹਦੇ ਉੱਤੇ ਚਾਰ ਮੁਕਦਮੇ ਤਰਜ ਹੈਗੇ ਨੇ ਔਰ ਇਸੇ ਤਰ੍ਹਾਂ ਸਾਖ ਜਿਹੜਾ ਹੈਗਾ ਉਹਦੇ ਉੱਤੇ ਇੱਕ ਐਨਡੀਪੀ ਵੀ ਦਾ ਫਸੇ ਤਰਜ ਹੈ ਸਰੇ ਘਾਸ ਏਅਰਪੋਰਟ ਤੋਂ ਬੜੇ ਜਿਆਦਾ ਲਾਗੇ ਚੱਲੇ ਏਅਰਪੋਰਟ ਦੇ ਲਾਗੇ ਬਲਸਕੰਦਰ ਪਿੰਡ ਹੈਗਾ ਉਹਦੀਆਂ ਮੜੀਆਂ ਹੈਗੀਆਂ ਉੱਥੋਂ ਸਰ ਇਲੈਕਸ਼ਨਸ ਵੀ ਨੇ ਤੁਸੀਂ ਕੀ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਹੁਣ ਨਜ਼ਰ ਆਉਂਦੀਆਂ ਨੇ ਜਿਹੜੀਆਂ ਲਵਾਰਸੀ ਨਜ਼ਰ ਆਉਂਦੀਆਂ ਨੇ ਉਹਨਾਂ ਨੂੰ ਕੀ ਬਿਲਕੁਲ ਦੇਖੋ ਉਹਨਾਂ ਸਾਰਿਆਂ ਤੇ ਸਾਨੂੰ ਸਾਨੂੰ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਦੀਮदाई ਸਾਰੇ ਸਿਟੀਜ਼ਨਸ ਨੂੰ ਅਪੀਲ ਕਰਦੇ ਆਂ ਕਿ ਜੇ ਕੋਈ ਵੀ ਤੁਹਾਨੂੰ ਕੋਈ ਛੱਟੀ ਚੀਜ਼ ਮਿਲਦੀ ਹੈ ਜਿਹੜੀ ਲੱਗਦੀ ਹੈ ਕਿ ਇਹ ਜਿਹੜੀਆਂ ਇਹਦੇ ਵਿੱਚ ਕੋਈ ਚੀਜ਼ ਹੋ ਸਕਦੀ ਹੈ ਉਹਨੂੰ ਉਹਦੇ ਉਸਦੇ ਬਾਰੇ ਜਿਹੜਾ ਨੀਅਰਸਟ ਪੁਲਿਸ ਸਟੇਸ਼ਨ ਹੈ ਉਹਨੂੰ ਜ਼ਰੂਰ ਇਨਫੋਰਮੇਸ਼ਨ ਦੇ